ਮੈਨੂੰ ਇੱਥੇ ਸਿੱਧਾ ਸਿੱਧਾ ਹੱਥ ਸਰਕਾਰਾਂ ਦਾ ਲੱਗਦਾ ਵੀ ਉਹ ਸ਼ੁਭਦੀਪ ਦਾ ਜਿਹੜਾ ਚੈਪਟਰ ਕਲੋਜ਼ ਕਰਨਾ ਚਾਹੁੰਦੀਆਂ ਨੇ ਕਿਸੇ ਨਾ ਕਿਸੇ ਹਿਸਾਬ ਨਾਲ, ਵੀ ਜਿਹੜਾ ਉਹਦੇ ਵਿੱਚ ਡਾਕੂਮੈਂਟਰੀ ਦੇ ਵਿੱਚ ਗਲਤ ਬੰਦਿਆਂ ਤੋਂ ਇੰਟਰਵਿਊਆਂ ਲੈ ਕੇ ਪਾਈਆਂ ਨੇ, ਉਹ ਸਾਡੇ ਕੇਸ ਨੂੰ ਰਫਾ ਦਫਾ ਕਰਕੇ ਤੇ ਸ਼ੁਭਦੀਪ ਦਾ ਜਿਹੜਾ ਚੈਪਟਰ ਹੈ ਕਲੋਜ਼ ਕਰਨਾ ਚਾਹੁੰਦੇ
ਪਿੱਛੇ ਕਰ ਲੈਣਾ। ਕਰ ਲਈ ਫਿਰ। ਆਂਟੀ, ਅੱਜ ਦੋਸਤਾਂ ਦੇ ਉੱਪਰ ਵੀ ਸਿੱਧੂ ਨੇ ਗੀਤ ਗਾ ਦਿੱਤਾ, ਈਪੀ ਚ ਆ ਗਿਆ ਜਿਹੜੇ।
ਉਹੀ ਗੱਲ ਕਹਿਣਾ ਚਾਹੁੰਦੀ ਹਾਂ ਵੀ ਉਹ ਤਾਂ ਐਨਰਜੀ ਇੰਨੀ ਸੀ, ਉਹ ਤਾਂ ਚੱਲੀ ਜਾਂਦਾ ਸੀ, ਪਰ ਉਹੀ ਹਾਲਾਤ ਸਾਡੇ ਹੋਏ ਪਏ ਅੱਜ, ਪਰ ਸਾਡੇ ਵੱਸੋਂ ਬਾਹਰ ਨੇ। ਮੈਂ ਤਾਂ ਇੱਕ ਬਸ ਪਬਲਿਕ ਨੂੰ ਜਿਹੜੀ ਸਾਨੂੰ ਹੌਸਲਾ ਦੇ ਰਹੀ ਹੈ 3 ਸਾਲਾਂ ਤੋਂ, ਉਹਨਾਂ ਮੇਰੇ ਅੱਗੇ ਇਹੀ ਬੇਨਤੀ ਹੈ ਵੀ ਤੁਸੀਂ ਸਾਡਾ ਸਾਥ ਨਾ ਛੱਡਿਓ, ਕੋਈ ਗੱਲ ਨਹੀਂ, ਵਾਹਿਗੁਰੂ ਕਰੂਗਾ ਕਦੇ ਨਾ ਕਦੇ ਕਿਰਪਾ। ਬਾਕੀ ਸਿਰੇ ਜਿਹੜੇ ਕਹਿੰਦੇ ਨੇ ਵੀ ਸਿੱਧੂ ਦਾ ਪਿਓ ਪੋਲੀਟਿਕਸ 'ਚ ਆ, ਜੇ ਵੋ, ਸਾਨੂੰ ਪੋਲੀਟਿਕਸ ਕੁਛ ਵੀ ਨਹੀਂ। ਸਾਡੇ ਬੱਚਾ ਜਿਹੜਾ ਸਾਡੀ ਕਮਾਈ ਕਰਕੇ ਗਿਆ, ਉਹ ਪੋਲੀਟਿਕਸ ਕੁਛ ਵੀ ਨਹੀਂ। ਪਰ ਜਦੋਂ ਸਾਨੂੰ ਇੰਨਾ ਜਲੀਲ ਕੀਤਾ ਜਾਂਦਾ ਤੇ ਫਿਰ ਉਦੋਂ ਸਾਨੂੰ ਐਂ ਲੱਗਦਾ ਵੀ ਸਾਡੇ ਕੋਲ ਵੀ ਥੋੜ੍ਹੀ ਜਿਹੀ ਪਾਵਰ ਹੋਣੀ ਚਾਹੀਦੀ ਹੈ, ਅਸੀਂ ਇੰਨੇ ਕੁ ਨਿੱਕੇ ਮੋਟੇ ਤਾਂ ਆਪਦੇ ਕੰਮ ਕਰਾ ਸਕਦੇ ਹਾਂ।
ਅੱਜ
ਇਸ ਟਾਈਮ ਸਰਕਾਰੀ ਦਰਬਾਰੇ ਸਾਡੀ ਕੋਈ ਨਹੀਂ ਸੁਣ ਰਿਹਾ, ਬਸ ਉਹ ਤਾਂ ਪਏ ਹੋਏ ਆ ਸਿੱਧੂ ਦੇ ਮਗਰ ਵੀ ਕਿਸੇ ਨਾ ਕਿਸੇ ਹਿਸਾਬ ਨਾਲ ਸਿੱਧੂ ਨੂੰ ਖਤਮ ਕਰੀਏ।
ਕੁਝ ਹੋਰ ਵੀ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਨੇ ਇਸ ਜਿਹੜਾ ਡਾਕੂਮੈਂਟਰੀ ਦੇ ਵਿੱਚ, ਕੁਝ ਹੋਰ ਤੱਥ ਵੀ ਪੇਸ਼ ਕਰਤੇ ਨੇ ਕਿਸੇ ਤਰੋੜ ਤੋੜ ਮਰੋੜ ਕੇ।
ਰਾਜੇ, ਪਹਿਲਾਂ ਮੇਰੀ ਗੱਲ ਸੁਣੋ, ਜੇ ਮੈਂ ਤੁਹਾਡੇ ਘਰ ਦੇ ਬਾਰੇ, ਤੁਹਾਡੇ ਬਾਰੇ ਲਿਖਾਂ ਵੀ ਜੀ ਉਹ ਤਾਂ ਮੁੰਡਾ ਐਂ ਹੈ, ਉਹ ਐਂ ਹੈ, ਉਹ ਐਂ ਹੈ, ਕੀ ਤੁਸੀਂ ਸਾਨੂੰ ਲਿਖਣ ਦੀ ਆਗਿਆ ਦਿਓਗੇ? ਕਿ ਇਸ ਬਾਰੇ ਇਸ ਦਾ ਕੋਈ ਹੈ ਨਹੀਂ ਗਾ, ਕੋਈ ਕਾਨੂੰਨ ਨਹੀਂ ਬਣਿਆ ਇਸ ਵਾਸਤੇ ਵੀ ਸਾਡੇ ਵਾਸਤੇ ਕੋਈ ਸਾਡੀ ਮਤਲਬ ਸਾਨੂੰ ਇਨਸਾਫ ਤਾਂ ਕੀ ਦੇਣਾ ਸੀ ਅਤੇ ਸਾਡੇ ਜਿਹੜਾ ਜਵਾਕ ਦੇ ਉੱਤੇ ਉਹਦਾ ਬਸ ਸਿੱਧਾ ਹਿਸਾਬ ਜਿਹਾ ਰਾਜੇ ਉਹਦਾ ਹੈਗਾ ਵੀ ਇਹਨਾਂ ਦਾ ਜਿਹੜਾ ਕਿਸੇ ਨਾ ਕਿਸੇ ਹਿਸਾਬ ਨਾਲ ਸਿੱਧੂ ਦਾ ਜਿਹੜਾ ਚੈਪਟਰ ਖੁੱਲ੍ਹਿਆ ਹੋਇਆ ਉਹ ਬੰਦ ਕਰੀਏ। ਪਰ ਮੈਨੂੰ ਪਤਾ ਹੈ ਮੇਰੇ ਬੱਚੇ, ਮੇਰੇ ਭੈਣ, ਮੇਰੇ ਭਰਾ ਆਲ ਵਰਲਡ ਦੇ ਵਿੱਚ ਬੈਠੇ ਆ, ਉਹ ਸਿੱਧੂ ਨੂੰ ਕਦੇ ਹੇਠਾਂ ਨਹੀਂ ਲੱਗਣ ਦੇਣਗੇ ਇਹਨਾਂ ਦੇ।
ਅੰਕਲ ਰੋਕਦੇ ਹੁੰਦੇ ਸੀ ਉਹ ਗੀਤਾਂ ਨੂੰ ਲੈ ਕੇ ਵੀ ਜਿਹੜੇ ਗੀਤ ਅੱਜ ਰਿਲੀਜ਼ ਕਰਨੇ ਪਏ ਵੀ ਉਹਨਾਂ ਯੂਥਾਂ ਨੂੰ ਸਮਝਾਉਣ ਵਾਸਤੇ।
ਅਸੀਂ ਕਹਿੰਦੇ ਹੁੰਦੇ ਸੀ ਵੀ ਚੱਲ ਪੁੱਤ ਕੋਈ ਗੱਲ ਨਹੀਂ, ਪਰ ਉਹ ਤਪਾਇਆ ਹੋਇਆ ਸੀ ਇਹਨਾਂ ਲੋਕਾਂ ਨੇ, ਉਹਨੂੰ ਬਹੁਤ ਹਰਾਸ਼ ਕੀਤਾ। ਮੈਂ ਤਾਂ ਉਸ ਮਾਂ ਦੇ ਪੁੱਤ ਨੂੰ ਧੰਨ ਜਿਗਰਾ ਉਹਦਾ ਸਮਝਦੀ ਹਾਂ ਵੀ ਜਿਹੜਾ ਇੰਨਾ ਪ੍ਰੈਸ਼ਰ ਹੋਣ ਦੇ ਬਾਵਜੂਦ ਵੀ ਉਹਨੇ ਇੰਨਾ ਕੰਮ ਕੀਤਾ, ਸਾਰੇ ਭੈਣ ਭਾਈਆਂ ਨੂੰ ਆਪਦਿਆਂ ਨੂੰ, ਆਪਦੇ ਫਰੈਂਡ ਨੂੰ, ਆਪਦੇ ਫੈਨਜ਼ ਨੂੰ, ਆਪਦੇ ਮਾਂ ਪਿਓ ਨੂੰ ਉਹਨੇ ਫਿਰ ਵੀ ਬਣਦਾ ਸਮਾਨ ਦਿੱਤਾ। ਮੈਂ ਕਹਿੰਦੀ ਹਾਂ ਵੀ ਵਾਹਿਗੁਰੂ ਨੇ ਉਹਦੇ 'ਚ ਕੋਈ ਇਹੋ ਜਿਹੀ ਐਨਰਜੀ ਪਾ ਕੇ ਭੇਜਿਆ ਸੀ ਜਿਹੜਾ ਉਹ ਇੰਨੀਆਂ ਫਿਰ ਉਹ ਜੂਠਾਂ ਵਾਲੀ ਗੱਲ ਆ ਜਾਂਦੀ ਹੈ, ਇਹੋ ਜਿਹੇ ਲੋਕਾਂ ਦੇ ਪ੍ਰੈਸ਼ਰ ਹੇਠ ਬੱਚਾ ਇੰਨਾ ਕੰਮ ਫਿਰ ਵੀ ਇੰਨਾ ਕੰਮ ਕਰਕੇ ਗਿਆ। ਨਾਸਾਂ ਬੰਦ ਹੋ ਰਹੀਆਂ ਨੇ, 15 ਸਾਲ ਉਹਨੂੰ ਅਸੀਂ ਐਵੇਂ ਜਿਕਰੀ ਜਿੰਦਾ ਰੱਖਾਂਗੇ।
ਠੀਕ ਹੈ।